ਆਮ ਆਦਮੀ ਪਾਰਟੀ ਦੀ ਬਹੁਤ ਘੱਟ ਸੀਟਾਂ ਲੈ ਕੇ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਅਹ, ਇਹ ਤਾਂ ਲੋਕ ਫਤਵਾ ਹੁੰਦਾ ਔਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ ਵੀ ਇਹੀ ਗੱਲ ਕਿਹਾ ਵੀ ਅਸੀਂ ਲੋਕਾਂ ਦਾ ਜਿਹੜਾ ਵਰਡਿਕਟ ਦਿੱਤਾ ਹੈ, ਉਹਨੂੰ ਅਸੀਂ ਕਬੂਲ ਕਰਦੇ ਹਾਂ ਔਰ ਜਿਹੜੀ ਸੇਵਾ ਦੀ ਰਾਜਨੀਤੀ ਅਰਵਿੰਦ ਕੇਜਰੀਵਾਲ ਨੇ ਦੇਸ਼ 'ਚ ਸ਼ੁਰੂ ਕੀਤੀ, ਉਹ ਚਾਲੂ ਚਾਲੂ ਰਹੇਗੀ। ਸੋ ਬਾਕੀ ਇਹ ਹੈ ਵੀ ਉੱਥੇ ਅ, ਪਹਿਲਾਂ ਸਰਕਾਰ ਦਾ ਰੋਲ ਸੀ, ਤਿੰਨ ਵਾਰ ਲੋਕਾਂ ਨੇ ਸਰਕਾਰ 'ਚ ਰੋਲ ਦਿੱਤਾ, ਇਸ ਵਾਰ ਆਪੋਜੀਸ਼ਨ ਦਿੱਤਾ, ਸੋ ਪਾਰਟੀ ਕੰਮ ਕਰਦੀ ਰਹੇਗੀ।
ਕੀ ਕਾਰਨ ਬਣਿਆ ਇੰਨੇ ਕੰਮ ਕਰਨ ਦੇ ਬਾਵਜੂਦ ਵੀ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ
ਨਹੀਂ, ਨਮੋਸ਼ੀ ਕਿ- ਕਿਹੜੀ ਹੈ? ਤੇ ਲੋਕਾਂ ਨੇ ਜੋ ਜਿੱਥੇ ਬਿਠਾਇਆ, ਉੱਥੇ ਬਹਿ ਕੇ ਸੇਵਾ ਕਰਨੀ ਹੈ ਔਰ ਪਾਰਟੀ ਕ- ਕਰਦੀ ਰਹੇਗੀ। ਕਾਰਨ ਤਾਂ ਹੁਣ ਤੁਸੀਂ ਦੱਸੋਗੇ ਨਾ ਜੀ ਕੀ ਹੈ।
ਤੇ ਸਰ, ਕੀ ਇਹਦੇ ਵਿੱਚ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਕੁਝ ਅਸਰ ਦਿਖਦਾ ਆ ਰਿਹਾ ਹੈ?
ਨਹੀਂ, ਅਸੀਂ ਹੋਰ ਕੰਮ ਕਰਾਂਗੇ ਦੱਬ ਕੇ। ਹਾਂ ਜੀ।
ਪੰਜਾਬ ਵਿੱਚ ਕੋਈ ਫੇਰ ਬਦਲ ਦੀ
ਨਹੀਂ ਨਹੀਂ, ਇਹਦੇ ਬਾਰੇ ਹਾਈਪੋਥੈਟੀਕਲ ਕੁਐਸਚਨ ਹੈ, ਬਿਲਕੁਲ ਠੀਕ ਚੱਲ ਰਿਹਾ।